ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasda Punjab ਦੀ ਖਾਸ ਪੇਸ਼ਕਸ਼ ਸਫ਼ਰ ਏ ਸ਼ਹਾਦਤ। ਆਪਾਂ ਪਿਛਲੇ ਐਪੀਸੋਡਾਂ 'ਚ ਗੱਲਬਾਤ ਕੀਤੀ ਆ, ਪੂਰੇ ਸਿੱਖ ਇਤਿਹਾਸ ਤੇ ਗੱਲਬਾਤ ਕੀਤੀ ਆ ਜੋ ਪੋਹ ਮਹੀਨੇ ਵਾਪਰਿਆ ਗੁਰਪਰਿਵਾਰ ਦੇ ਨਾਲ। ਕੱਲ੍ਹ ਦੇ ਐਪੀਸੋਡ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ, ਇਸ ਇਤਿਹਾਸ ਤੇ ਚਾਨਣਾ ਪਾਇਆ ਸੀ ਕਿਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਹੁੰਦੀ ਆ। ਅੱਜ ਉਹਨਾਂ ਦੇ ਸੰਸਕਾਰ ਕਿਹਨੇ ਕੀਤੇ, ਮੋਤੀ ਰਾਮ ਮਹਿਰਾ ਨਾਲ ਕੀ ਹੋਇਆ, ਉਹਨਾਂ ਦੀ ਸ਼ਹਾਦਤ ਕਿਵੇਂ ਹੁੰਦੀ ਆ, ਗੰਗੂ ਰਸਬਾਹਮਣ ਦਾ ਕੀ ਬਣਿਆ, ਉਹਨਾਂ ਦਾ ਪਰਿਵਾਰ ਕਿੱਥੇ ਆ, ਜਾਂ ਸ਼ੇਰ ਮੁਹੰਮਦ ਖਾਨ ਦਾ ਪਰਿਵਾਰ ਦਾ ਕੀ ਬਣਿਆ, ਉਹ ਅੱਜ ਕਿੱਥੇ ਵਸਦਾ ਵਾ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫੇਰ ਬਾਬਾ ਦਰਸ਼ਨ ਜੀ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਲਾਸਟ ਐਪੀਸੋਡ ਆਪਣਾ। ਲਾਸਟ ਐਪੀਸੋਡ 'ਚ ਦੱਸੋ, ਅਹ ਛੋਟੇ ਸਾਹਿਬਜ਼ਾਦਿਆਂ ਤਾਂ ਮਾਤਾ ਗੁਜਰ ਕੌਰ ਦਾ ਸੰਸਕਾਰ ਕਿਹਨਾਂ ਨੇ ਕੀਤਾ?
ਹਾਂਜੀ ਆਕਾਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਇਹ ਆਪਾਂ ਲੜੀ ਦੇ ਵਿੱਚ ਤਕਰੀਬਨ ਲੜੀਵਾਰ ਇਤਿਹਾਸ ਜਿਹੜਾ ਹੈ ਵਿਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ
ਬੇਸ਼ੱਕ ਇਤਿਹਾਸ ਤੇ ਬਹੁਤ ਲੰਬਾ ਹੈ, ਪਰ ਆਪਣੇ ਕੋਲ ਸਮੇਂ ਦੀ ਥੋੜ੍ਹੀ ਘਾਟ ਹੈ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹਾਂ।
ਹਾਂਜੀ
ਜਿਵੇਂ ਕਹਿੰਦੇ ਵੀ ਛੋਟੇ ਛੋਟੇ ਅੰਸ਼ ਅੰਸ਼ ਲੈ ਕੇ ਇਤਿਹਾਸ ਦੇ ਆਪਾਂ ਨੇ ਵਿਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆਪਾਂ। ਸੋ ਕੱਲ੍ਹ ਆਪਾਂ ਨੇ ਵਿਚਾਰਿਆ ਆਕਾਸ਼ ਜੀ ਕਿ ਕਿਵੇਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਗੰਗੂ ਨੇ ਗ੍ਰਿਫਤਾਰ ਕਰਾਇਆ। ਫਿਰ ਉੱਥੋਂ ਮੋਰਿੰਡੇ ਲੈ ਕੇ ਜਾਂਦੇ ਆ, ਮੋਰਿੰਡੇ ਤੋਂ ਸਰਹੰਦ ਠੰਡੇ ਬੁਰਜ ਦੇ ਵਿੱਚ ਕੈਦ ਹੁੰਦੇ ਆ। ਫਿਰ ਤਿੰਨ ਦਿਨ ਸੂਬੇ ਦੀ ਕਚਹਿਰੀ ਲੱਗਦੀ ਹੈ ਤੇ ਸਾਹਿਬਜ਼ਾਦਿਆਂ ਨੂੰ ਬੜੀ ਬੇਰਹਿਮੀ ਦੇ ਨਾਲ ਸ਼ਹੀਦ ਕਰ ਦਿੱਤਾ ਜਾਂਦਾ ਹੈ। ਮਾਤਾ ਗੁਜਰ ਕੌਰ ਜੀ ਦੀ ਵੀ ਸ਼ਹੀਦੀ ਹੋ ਜਾਂਦੀ ਹੈ। ਹੁਣ ਸੂਬੇ ਸਰਹੰਦ ਦਾ ਜਿਹੜਾ ਮੁਗਲਾਂ ਦਾ ਡਰ ਪਿਆ ਹੋਇਆ ਸੀ, ਸਾਹਿਬਜ਼ਾਦਿਆਂ ਦੇ ਸਰੀਰ ਨੂੰ ਵੀ ਉੱਥੇ ਕਿਸੇ ਨੇ ਛੇੜਨ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਦਾ ਸੰਸਕਾਰ ਤਾਂ ਬੜੇ ਦੂਰ ਦੀ ਗੱਲ, ਉਹਨਾਂ ਦੇ ਪਾਸ ਜਾਣ ਦੀ ਵੀ ਕਿਸੇ ਨੇ ਹਿੰਮਤ ਨਹੀਂ ਕਰੀ। ਇਹ ਜਿਹੜੀ ਵਾਰਤਾ, ਉੱਥੇ ਇੱਕ ਹਿੰਦੂ ਮਤ ਦਾ ਧਾਰਨੀ ਸੀ ਟੋਡਰਮੱਲ। ਉਹਨੂੰ ਪਤਾ ਲੱਗਿਆ ਵੀ ਇੱਦਾਂ ਇੱਦਾਂ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਬੱਚਿਆਂ ਨੂੰ ਤਸੀਹੇ ਦਿੱਤੇ ਜਾ ਰਹੇ ਆ, ਤੇ ਉਹ ਆਉਂਦਾ ਹੈ ਬਾਦਸ਼ਾਹ ਦੇ ਪਾਸ, ਕਿਉਂਕਿ ਉਹਦਾ ਚੰਗਾ ਰਸੂਖ ਸੀ ਔਰ ਉਹਦਾ ਚੰਗਾ ਵਪਾਰ ਵੀ ਸੀ ਔਰ ਉਹਦਾ ਨਾਮ ਵੀ ਸੀ ਟੋਡਰਮੱਲ ਦਾ ਉਸ ਇਲਾਕੇ ਦੇ ਵਿੱਚ, ਸਰਹੰਦ ਦੇ ਇਲਾਕੇ ਦੇ ਵਿੱਚ, ਵਜੀਦੇ ਦੀ ਕਚਹਿਰੀ ਦੇ ਵਿੱਚ ਵੀ ਉਹਦਾ ਨਾਮ ਸੀ।
ਹਾਂਜੀ
ਆ ਕੇ ਉਹ ਵਜੀਦੇ ਨੂੰ ਬੇਨਤੀ ਕਰਦਾ ਵੀ ਉਹ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ, ਤੁਸੀਂ ਉਹਦੇ ਪਿਤਾ ਦੇ ਨਾਲ ਜੋ ਕਰਨਾ ਚਾਹੁੰਦੇ ਕਰੋ, ਪਰ ਬੱਚਿਆਂ ਨੂੰ ਆਜ਼ਾਦ ਕਰ ਦਿਓ। ਤੇ ਉਹਨੂੰ ਪਤਾ ਲੱਗਦਾ ਵੀ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਹੋ ਚੁੱਕੀ ਹੈ।
ਮਾਨੋ ਉਹਦਾ ਜਿਹੜਾ ਦਿਲ ਹੈ ਬੜਾ ਕੁਰਲਾ ਉੱਠਿਆ ਵੀ ਐਡਾ ਬੇਰਹਿਮੀ ਦੇ ਨਾਲ ਇੰਨਾ ਬੁਰੇ ਤਰੀਕੇ ਦੇ ਨਾਲ ਸਜ਼ਾਵਾਂ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਉਹ ਉਸ ਜਗ੍ਹਾ ਤੇ ਜਾਂਦਾ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਹੈ। ਹੁਣ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਸ਼ਹੀਦ ਹੋਇਆਂ ਦੇ ਸਰੀਰ ਜਿਹੜੇ ਆ ਉਹ ਧਰਤ ਤੇ ਪਏ ਨੇ ਇੱਟਾਂ ਦੇ ਵਿੱਚ, ਉਸ ਤਰ੍ਹਾਂ ਹੀ ਕਿਤੇ ਇੱਟਾਂ ਰੋੜੇ ਉਹਨਾਂ ਦੇ ਕੁਛ ਸਰੀਰ ਤੇ ਆ, ਕੁਛ ਇੱਧਰ ਹੈ। ਉਹ ਜਾ ਕੇ ਦੂਰੋਂ ਖੜ੍ਹ ਕੇ ਉਹਦੇ ਨੇਤਰਾਂ ਦੇ ਵਿੱਚੋਂ ਜਲ ਤ੍ਰਿਪਕ ਤ੍ਰਿਪਕ ਡਿੱਗਣ ਲੱਗ ਪਿਆ ਤੇ ਉਹਨੇ ਨਮਸਕਾਰ ਕਰੀ, ਬੰਦਨਾ ਕਰੀ। ਤੇ ਹੁਣ ਉਹਨੇ ਸੋਚਿਆ, ਆਪਣੀ ਘਰਵਾਲੀ ਦੇ ਪਾਸ ਜਾਂਦਾ ਵੀ ਮੈਂ, ਮੇਰਾ ਮਨ ਹੈ ਵੀ ਕਿਸੇ ਤਰੀਕੇ ਮੈਂ ਵਜੀਦੇ ਦੇ ਨਾਲ ਗੱਲ ਕਰਕੇ ਇਹਨਾਂ ਸਰੀਰਾਂ ਦਾ ਸੰਸਕਾਰ ਕਰਾਂ। ਤੇ ਉਹਦੀ ਘਰਵਾਲੀ ਵੀ ਰਾਜੀ ਹੋ ਜਾਂਦੀ ਉਹਦੀ ਗੱਲ ਦੇ ਸੋਚ ਦੇ ਨਾਲ, ਸੋਚ ਮਿਲਦੀ ਹੈ ਉਹਦੀ। ਤੇ ਉਹ ਟੋਡਰ ਮੱਲ ਹੁਣ ਵਜੀਦੇ ਦੇ ਕੋਲ ਜਾਂਦਾ, ਕਹਿੰਦਾ ਠੀਕ ਹੈ ਵਜੀਦੇ, ਤੂੰ ਜੋ ਕਰਤਾ ਤੇ ਹੁਣ ਤੂੰ ਕਰਤਾ, ਵੀ ਇਹਨਾਂ ਸਰੀਰਾਂ ਦੀ ਸੰਭਾਲ ਕਰ, ਕਿਉਂਕਿ ਮੌਤ ਤੋਂ ਬਾਅਦ ਤਾਂ ਕਿਸੇ ਸਰੀਰ ਤਾਂ ਇੱਕ ਪਵਿੱਤਰ ਹੁੰਦਾ, ਉਹਦੇ ਤੇ ਕਿਸੇ ਕੋਈ ਦੁਸ਼ਮਣੀ ਨਹੀਂ ਹੈ ਕਿਸੇ ਦੇ ਨਾਲ, ਉਹਦਾ ਲਾਕਾ ਦੇਕਾ ਨਹੀਂ ਹੁੰਦਾ।
ਹਾਂਜੀ।
ਪਰ ਵਜੀਦਾ ਆਪਣੇ ਜਿਹੜਾ ਹੱਠ ਤੇ ਕਾਇਮ ਰਹਿੰਦਾ, ਉਹ ਕਹਿੰਦਾ ਵੀ ਇਹਨਾਂ ਨੂੰ ਤਾਂ ਮੈਂ ਜੇ ਕੋਈ ਸੰਸਕਾਰ ਕਰੇਗਾ ਮੈਂ ਉਹਨੂੰ ਵੀ ਸਜ਼ਾ ਦੇ ਦਾਂਗਾ। ਪਰ ਟੋਡਰ ਮੱਲ ਨਾਲ ਉਹਦਾ ਇੱਕ ਰਿਸ਼ਤਾ ਸੀ, ਉਹਦੇ ਨਾਲ ਵਪਾਰ ਵਪਾਰਕ ਸੰਬੰਧ ਸੀ, ਤੇ ਉਹਨੇ ਉਹਨੂੰ ਨਾ ਕਰ ਦਿੱਤੀ। ਤੇ ਟੋਡਰ ਮੱਲ ਕਹਿੰਦਾ ਵੀ ਵਜੀਦਾ ਸੂਬਾ ਸਰਹੰਦ ਨੂੰ ਕਹਿੰਦਾ ਦੱਸੋ ਵੀ ਕੋਈ ਇਹੋ ਜਿਹਾ ਚਾਰਾ ਜਿਹਦੇ ਨਾਲ ਇਹਨਾਂ ਦੇ ਸਰੀਰਾਂ ਦਾ ਸੰਸਕਾਰ ਹੋ ਸਕੇ, ਮੈਂ ਕਰ ਸਕਾਂ। ਕਹਿੰਦਾ ਇਉਂ ਕਰ ਵੀ ਜੇ ਤੂੰ ਤੇਰੇ ਮਨ ਦੇ ਵਿੱਚ ਇਹੋ ਜਿਹੀ ਦਇਆ ਹੈ, ਕਰੁਣਾ ਹੈ, ਤੂੰ ਇਹਦੇ ਜਿੰਨਾ ਕੁ ਸਰੀਰ ਜਿੰਨੀ ਕੁ ਧਰਤੀ ਤੇ ਆਉਣਾ ਹੈ ਉਨੀ ਮੈਨੂੰ ਮੋਹਰਾਂ ਦੇ ਦੇ ਤੇ ਮੈਂ ਤੈਨੂੰ ਉਨੀ ਕੁ ਜਗ੍ਹਾ ਦੇ ਦਾਂਗਾ, ਉੱਥੇ ਸੰਸਕਾਰ ਕਰ ਦੇ। ਤੇ ਉਹ ਜਾਂਦਾ ਹੈ ਟੋਡਰ ਮੱਲ, ਆਪਣਾ ਜਿੰਨਾ ਵੀ ਧਨ ਦੌਲਤ ਵੇਚ ਝੋ ਕੇ ਜੋ ਵੀ ਉਸ ਦੇ ਪਾਸ ਹੁੰਦੀ ਹੈ ਅਮਾਨਤ, ਈਵਨ ਇੱਥੇ ਤੱਕ ਵੀ ਉਹ ਆਪਣੀ ਘਰਵਾਲੀ ਦੇ ਜਿੰਨੇ ਜੇਵਰਾਤ ਵਗੈਰਾ ਹੁੰਦੇ ਆ ਉਹ ਸਾਰੇ ਲਿਆ ਕੇ ਈਵਨ ਆਪਣੀ ਜਿਹੜੀ ਉਹਦੀ ਹਵੇਲੀ ਹੈ ਉਹਨੂੰ ਵੀ ਗਹਿਣੇ ਧਰ ਦਿੰਦਾ ਤੇ ਲਿਆ ਕੇ ਉਹ ਸੂਬੇ ਸਰਹੰਦ ਦੇ ਕੋਲ ਜਦੋਂ ਦਿੰਦਾ ਵੀ ਗਹਿਣੇ ਆ ਕੇ ਮੋਹਰਾਂ ਦੇ ਦਿੰਦਾ ਉਹਨੂੰ ਜਿੰਨੀਆਂ ਕੁ ਉਹਨੇ ਮੰਗੀਆਂ। ਤੇ ਹੁਣ ਉਹ ਕਹਿੰਦਾ ਵੀ ਉੱਥੇ ਜਿੰਨੇ ਜਿੱਥੇ ਤੱਕ ਮੋਹਰਾਂ ਆਉਣਗੀਆਂ ਉਨੀ ਕੁ ਜਗ੍ਹਾ ਹੀ ਮੈਂ ਤੁਹਾਨੂੰ ਉਹਨਾਂ ਦੇ ਸੰਸਕਾਰ ਵਾਸਤੇ ਦੇਵਾਂਗਾ। ਹੁਣ ਮੋਹਰਾਂ ਜਦੋਂ ਚਿਣਨ ਲੱਗਦੇ ਆ, ਪਹਿਲਾਂ ਜਿਹੜਾ ਟੋਡਰ ਮੱਲ ਹੈ ਉਹ ਪੈਮੀਆਂ ਮੋਹਰਾਂ ਰੱਖਣ ਦੀ ਕੋਸ਼ਿਸ਼ ਕਰਦਾ।
ਹਾਂਜੀ।
ਹੁਣ ਇੰਨਾ ਨਿਰਦਈ ਹੋ ਗਿਆ ਵਜੀਦਾ, ਉਹ ਕਹਿੰਦਾ ਵੀ ਪੈਮੀਆਂ ਮੋਹਰਾਂ ਨਹੀਂ, ਮੈਨੂੰ ਖੜਵੀਆਂ ਮੋਹਰਾਂ ਮੋਹਰਾਂ ਦੇ। ਤੁਸੀਂ ਕਹਾ ਜੀ ਦੇਖੋ ਦੇਖੋ ਇਤਿਹਾਸ ਦੇ ਵਿੱਚ ਨਿਗਾਹ ਮਾਰ ਕੇ ਵੀ ਟੋਡਰ ਮੱਲ ਨੇ ਉਹ ਖੜਵੀਆਂ ਮੋਹਰਾਂ ਖੜੀਆਂ ਕਰਕੇ ਉਨੀ ਕੁ ਜਗ੍ਹਾ ਜਿੱਥੇ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਸੰਸਕਾਰ ਕਰਨਾ ਸੀ, ਉਹ ਖੜੀਆਂ ਮੋਹਰਾਂ ਕਰਕੇ ਉਹ ਜਗ੍ਹਾ ਉਹਨੇ ਮੁੱਲ ਲਈ ਵਜੀਦੇ ਤੋਂ।
ਤੇ ਦੁਨੀਆ ਦੇ ਵਿੱਚ ਆਕਾਸ਼ ਜੀ ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿਹਦਾ ਐਡਾ ਮੁੱਲ ਪਿਆ ਹੋਵੇ ਅੱਜ ਤੱਕ। ਦੱਸਦੇ ਕਹਿੰਦੇ ਅਠੱਤਰ ਹਜ਼ਾਰ ਜਿਹੜੀਆਂ ਮੋਹਰਾਂ ਮਤਲਬ ਉਹਨੇ ਟੋਡਰ ਮੱਲ ਨੇ ਵਜੀਦੇ ਨੂੰ ਦਿੱਤੀਆਂ ਖੜੀਆਂ ਕਰਕੇ, ਤੇ ਉਹ ਜਗ੍ਹਾ ਮੁੱਲ ਲਈ। ਇੱਕ ਹੋਰ ਵਿਲੱਖਣ ਗੱਲ, ਐਸਾ ਡਰ ਸੀ ਇਹ ਮੁਗਲ ਸ਼ਾਸਕਾਂ ਦਾ, ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਤਿੰਨਾਂ ਦੇ ਸਰੀਰਾਂ ਨੂੰ ਚੱਕਣ ਵਾਲਾ ਟੋਡਰ ਮੱਲ ਦੇ ਨਾਲ ਕੋਈ ਤਿਆਰ ਨਹੀਂ ਹੋਇਆ ਵੀ ਉਹਨਾਂ ਦੇ ਕੋਈ ਮਦਦ ਕਰ ਸਕੇ।
ਹਾਂਜੀ।
ਤੇ ਟੋਡਰ ਮੱਲ ਦੀ ਜਿਹੜੀ ਘਰ ਵਾਲੀ ਹੈ ਉਹਨੇ ਮਦਦ ਕਰੀ, ਉਹਨੇ ਬੱਚਿਆਂ ਨੂੰ ਇੱਕ ਪਾਸੇ ਚੱਕਿਆ, ਇੱਕ ਪਾਸੇ ਟੋਡਰ ਮੱਲ ਨੇ ਮਾਤਾ ਗੁਜਰ ਕੌਰ ਜੀ ਦੇ ਸਰੀਰ ਦੀ ਸੰਭਾਲਣਾ ਕਰੀ, ਤੇ ਉਹ ਜਾ ਕੇ ਫਿਰ ਜਿੱਥੇ ਉਹ ਜਗ੍ਹਾ ਮੁੱਲ ਲਈ ਉੱਥੇ ਜਾ ਕੇ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਇੱਕ ਜਗ੍ਹਾ ਤੇ ਸੰਸਕਾਰ ਕਰਦੇ ਆ। ਤੇ ਅੱਜ ਉੱਥੇ ਗੁਰਦੁਆਰਾ ਜੋਤੀ ਸਰੂਪ ਬਿਰਾਜਮਾਨ ਹੈ, ਸ਼ੋਭਾਇਮਾਨ ਹੈ। ਤੇ ਅੱਜ ਵੀ ਉੱਥੇ ਉਹ ਜਗ੍ਹਾ ਸੰਗਤਾਂ ਦੇ ਦਰਸ਼ਨ ਵਾਸਤੇ ਬੜੀ ਸੰਭਾਲ ਕੇ ਰੱਖੀ ਹੋਈ ਹੈ। ਤੇ ਉਧਰ ਦੂਜੇ ਪਾਸੇ ਜਿਹੜਾ ਮੋਤੀ ਰਾਮ ਮਹਿਰਾ ਸੀ, ਜਿਹਨੇ ਗੁਰੂ ਕੇ ਲਾਲ ਤੇ ਮਾਤਾ ਗੁਜਰ ਕੌਰ ਨੂੰ ਦੁੱਧ ਪਿਆਇਆ,
ਹਾਂਜੀ।
ਮੁਗਲਾਂ ਨੂੰ ਪਤਾ ਲੱਗਿਆ ਵੀ ਇਹਨੇ ਮਦਦ ਕੀਤੀ ਹੈ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਨੂੰ ਦੁੱਧ ਪਿਲਾਇਆ। ਜਦੋਂ ਇਹ ਗੱਲ ਦਾ ਪਤਾ ਲੱਗਿਆ ਫਿਰ ਉਹਦੇ ਪਰਿਵਾਰ ਨੂੰ ਵੀ ਗ੍ਰਿਫਤਾਰ ਕਰਕੇ ਮੋਤੀ ਰਾਮ ਮਹਿਰਾ ਤੇ ਉਸ ਦੀ ਪਤਨੀ ਤੇ ਉਸ ਦੇ ਪੁੱਤਰ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਉਹਨਾਂ ਨੇ ਸ਼ਹੀਦ ਕਰ ਦਿੱਤਾ। ਤੇ ਅੱਜ ਮੋਤੀ ਰਾਮ ਮਹਿਰੇ ਦਾ ਵੀ ਜਿਹੜਾ ਸਾਰੀ ਦੁਨੀਆ ਤੇ ਨਾਮ ਅਮਰ ਹੋ ਗਿਆ। ਉਧਰ ਸ਼ੇਰ ਮੁਹੰਮਦ ਖਾਨ ਜਿਹੜਾ ਮਲੇਰਕੋਟਲੇ ਦਾ ਰਾਜਾ ਸੀ, ਗੁਰੂ ਪਾਤਸ਼ਾਹ ਦਾ ਇਹ ਵਰ ਸੀ ਵੀ ਇਹ ਸ਼ੇਰ ਮੁਹੰਮਦ ਖਾਨ ਨੇ ਮਦਦ ਕੀਤੀ ਹੈ ਸਾਹਿਬਜ਼ਾਦਿਆਂ ਦੀ, ਤੇ ਉਹ ਸਦਾ ਵਾਸਤੇ ਅਮਰ ਰਹੇਗਾ, ਉਹਦਾ ਨਾਮ ਰਹੇਗਾ ਸਿੱਖ ਇਤਿਹਾਸ ਦੇ ਵਿੱਚ। ਤੇ ਉਹ ਵੀ ਆਪਣਾ ਜਿਹੜਾ ਲਾਈਫ ਜਿਹੜਾ ਹੈ, ਆਪਣਾ ਜਿਹੜਾ ਨਾਮ ਹੈ, ਸਦਾ ਵਾਸਤੇ ਅਮਰ ਕਰ ਗਿਆ। ਔਰ ਉਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਹੁੰਦੇ ਹੋਏ ਮਾਛੀਵਾੜੇ ਦੇ ਜੰਗਲਾਂ ਹੁੰਦੇ ਆ, ਉੱਚ ਦਾ ਪੀਰ ਬਣਦੇ, ਗਨੀ ਖਾਨ ਨਬੀ ਖਾਨ ਉੱਚ ਦਾ ਪੀਰ ਬਣਾ ਕੇ ਲੈ ਕੇ ਜਾਂਦੇ ਆ।
ਹਾਂਜੀ।
ਤੇ ਉਹ ਆਲਮਗੀਰ ਹੁੰਦੇ ਹੋਏ ਜਦੋਂ ਰਾਏਕੋਟ ਪਹੁੰਚਦੇ ਆ, ਰਾਏਕੋਟ ਰਾਏ ਕੱਲਾ ਗੁਰੂ ਘਰ ਦਾ ਸ਼ਰਧਾਲੂ ਸੀ, ਤੇ ਉਹਨੂੰ ਜਾ ਕੇ ਜਦੋਂ ਗੁਰੂ ਪਾਤਸ਼ਾਹ ਮਿਲਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਰਾਏ ਕੱਲੇ ਨੂੰ ਬੇਨਤੀ ਕਰਦੇ ਨੇ ਪਾਤਸ਼ਾਹ, ਕਹਿੰਦੇ ਕਿ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਉਹਨਾਂ ਦਾ ਕੋਈ ਹਾਲ ਪੁੱਛਣ ਵਾਲਾ, ਉਹਨਾਂ ਦਾ ਕੋਈ ਖਬਰ ਲਿਆਉਣ ਵਾਲਾ ਹੈ ਤੇਰੇ ਪਾਸ ਕੋਈ? ਤਾਂ ਕਹਿੰਦਾ ਮੇਰਾ ਇੱਕ ਨੌਕਰ ਹੈ ਮਾਹੀ, ਨੂਰਾ ਮਾਹੀ, ਵੀ ਉਹ ਉਹਨਾਂ ਦੀ ਖਬਰ ਲਿਆ ਲਿਆ ਸਕਦਾ ਹੈ। ਤੇ ਨੂਰੇ ਮਾਹੀ ਨੂੰ ਰਾਏ ਕੱਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਲਾਲਾਂ ਦੀ ਖਬਰ ਲੈਣ ਵਾਸਤੇ ਭੇਜਦਾ। ਨੂਰੇ ਮਾਹੀ ਦੀ ਇੱਕ ਸਿਸਟਰ ਜਿਹੜੀ ਉਹਦੀ ਭੈਣ ਹੈ, ਉੱਥੇ ਕਹਿੰਦੇ ਵਿਆਹੀ ਹੋਈ ਸੀ ਸਰਹੰਦ, ਉਹਦੇ ਘਰ ਜਾਂਦਾ, ਜਾ ਕੇ ਪੁੱਛਦਾ ਵੀ ਭੈਣ ਜੀ ਵੀ ਕਿਵੇਂ ਲਾਲਾਂ ਦੇ ਨਾਲ ਹੋਈ?
ਉਹਦੀ ਭੈਣ ਦੇ ਵੀ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਆ ਵੀ ਇਹੋ ਜਿਹੀ ਬੁਰੀ ਹਾਲਤ ਦੇ ਨਾਲ ਸੂਬਾ ਸਰਹੰਦ ਨੇ ਜਿਹੜੇ ਬੱਚਿਆਂ ਨੂੰ ਤਸੀਹੇ ਦੇ ਦੇ ਕੇ ਮਾਰਿਆ, ਤੇ ਅੱਜ ਉਹਨਾਂ ਦੇ ਮਤਲਬ ਜਿੱਥੇ ਉਹਨਾਂ ਦੇ ਸੰਸਕਾਰ, ਜਿੱਥੇ ਉਹਨਾਂ ਦਾ ਨੀਹਾਂ ਦੇ ਵਿੱਚ ਚਿਣਿਆ, ਉੱਥੇ ਜਾ ਕੇ ਕੋਈ ਦੀਵਾ ਬਾਲਣ ਵਾਲਾ ਵੀ ਕੋਈ ਹਿੰਮਤ ਨਹੀਂ ਕਰ ਰਿਹਾ। ਪਰ ਉਹ ਨੂਰੇ ਦੀ, ਨੂਰੇ ਮਾਹੀ ਦੀ ਜਿਹੜੀ ਸਿਸਟਰ ਹੈ, ਉਹ ਕਹਿੰਦੇ ਉੱਥੇ ਦੇਰ ਸਵੇਰ ਜਾ ਕੇ ਦੀਵਾ ਜ਼ਰੂਰ ਜਗਾ ਆਉਂਦੀ ਸੀ। ਫਿਰ ਉਹਨੇ ਸਾਰੀ ਜਿਹੜੀ ਵਾਰਤਾ ਹੈ, ਵਾਰਤਾ ਨੂਰੇ ਮਾਹੀ ਨੂੰ ਦੱਸੀ। ਜਿਹੜਾ ਨੂਰੇ ਮਾਹੀ ਨੇ ਪੈਂਡਾ ਮਤਲਬ ਦੋ ਦਿਨ ਦੇ ਵਿੱਚ ਤੈਅ ਕਰਨਾ ਸੀ, ਮਾਨੋ ਉਹ ਨਾ ਇੱਕ ਸਵਾ ਇੱਕ ਦਿਨ ਦੇ ਵਿੱਚ ਵਿੱਚ ਖਬਰ ਲੈ ਕੇ ਨਾ ਵਾਪਸ ਰਾਏਕੋਟ ਪਹੁੰਚ ਜਾਂਦਾ। ਜਦੋਂ ਦੇਖਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਛਦੇ ਨੇ ਰਾਏ ਕੱਲੇ ਨੂੰ ਵੀ ਨੂਰਾ ਤੇ ਆਇਆ ਨਹੀਂ ਅਜੇ ਤੱਕ?
ਹਾਂਜੀ
ਕਹਿੰਦਾ ਪਾਤਸ਼ਾਹ ਉੱਥੇ ਜਾ ਕੇ ਵਾਪਸ ਆਉਣ ਨੂੰ ਦੋ ਦਿਨ ਲੱਗ ਜਾਂਦੇ ਆ। ਮਹਾਰਾਜ ਨੂੰ ਕਹਿੰਦੇ ਵੀ ਉਹਨੂੰ ਟਾਈਮ ਲੱਗੇਗਾ। ਤੇ ਜਦੋਂ ਦੇਖਿਆ ਵੀ ਸਾਹਮਣੇ ਅਜੇ ਸਵਾ ਕੁ ਦਿਨ, ਦਿਨ ਡੇਢ ਕੁ ਦਿਨ ਹੋਇਆ ਸੀ, ਨੂਰਾ ਮਾਹੀ ਆਉਂਦਾ, ਉਹਦੇ ਪੈਰ ਥਿੜਕ ਰਹੇ ਆ, ਮਾਨੋ ਉਹ ਤੋਂ ਉਹਨੂੰ ਤੁਰਨਾ ਉਹਨੂੰ ਔਖਾ ਲੱਗ ਰਿਹਾ। ਪਤਾ ਨਹੀਂ ਪ੍ਰਮਾਤਮਾ ਨੇ ਕਿਹੋ ਜਿਹੀ ਸ਼ਕਤੀ ਦਿੱਤੀ, ਉਹ ਕਿਵੇਂ ਬਾਹੋ ਦਾਹੀ ਦੌੜਦਾ ਆਇਆ। ਜਦੋਂ ਦੇਖਦੇ ਨੇ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸ ਆਉਂਦਾ ਨੂਰਾ ਮਾਹੀ, ਔਰ ਫਿਰ ਸਾਰੀ ਵਾਰਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਦੱਸਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਦੇ ਵਿੱਚ ਤੀਰ ਹੈ, ਇੱਕ ਉੱਥੇ ਦਰਖਤ ਸੀ, ਝਾੜ ਸੀ, ਉਹਦੀ ਜੜ ਦੇ ਵਿੱਚ ਫੇਰਦੇ ਫੇਰਦੇ ਮਹਾਰਾਜ ਨੇ ਇਹ ਨਹੀਂ ਵੀ ਇਮੋਸ਼ਨਲ ਹੋਏ ਉੱਥੇ, ਜਾਂ ਉੱਥੇ ਉਹਨਾਂ ਨੇ ਕੋਈ ਬੈਣ ਪਾਇਆ ਜਾਂ ਉਹ ਰੋਏ। ਤੇ ਸਾਰੀ ਵਾਰਤਾ ਸੁਣ ਕੇ ਜਦੋਂ ਉਹ ਨੂਰੇ ਮਾਹੀ ਨੇ ਸਾਰੀ ਵਾਰਤਾ ਖਤਮ ਕਰੀ, ਮਹਾਰਾਜ ਨੇ ਉਹ ਜੰਡ ਦਾ ਜਿਹੜਾ ਡੱਕਾ ਸੀ ਸਰਕੜੇ ਦਾ ਪੁੱਟ ਦਿੱਤਾ। ਕਹਿੰਦੇ ਅੱਜ ਤੋਂ ਬਾਅਦ ਇਹ ਮੁਗਲਾਂ ਦੀ ਇੱਥੋਂ ਜੜ ਪੁੱਟੀ ਗਈ। ਤੇ ਉੱਥੋਂ ਫਿਰ ਵਾਰਤਾ ਸਾਰੀ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਏ ਕੱਲੇ ਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ। ਉੱਥੇ ਫਿਰ ਇੱਕ ਜਿਹੜੀ ਸੁਰਾਹੀ ਦੇ ਵਿੱਚ ਦੁੱਧ, ਔਸਰ ਝੋਟੀ ਦਾ ਦੁੱਧ ਵੀ ਮਹਾਰਾਜ ਨੇ ਕਰਿਆ। ਜਦੋਂ ਉਹਨਾਂ ਨੇ ਦੁੱਧ ਮੰਗਿਆ, ਉਹ ਕਹਿੰਦੇ ਵੀ ਸਾਡੇ ਵਾਸਤੇ ਕੋਈ ਐਸੀ ਮੱਝ ਨਹੀਂ ਜਿਹੜੀ ਹੁਣ ਦੇ ਦੇ। ਫਿਰ ਔਸਰ ਝੋਟੀ ਤੇ ਮਹਾਰਾਜ ਨੇ ਇਹੋ ਜਿਹੀ ਕਿਰਪਾ ਕਰੀ ਤੇ ਔਸਰ ਝੋਟੀ ਦਾ ਦੁੱਧ ਚੋ ਕੇ ਇੱਕ ਕਾਫੀ ਜਿਹਦੇ ਵਿੱਚ ਛੰਨ ਛੰਨੇ ਦੇ ਵਿੱਚ ਕਾਫੀ ਗਲੀਆਂ ਸੀ, ਉਹ ਛੰਨੇ ਦੇ ਵਿੱਚ ਦੁੱਧ ਸਮੋ ਲਿਆ।
ਹਾਂਜੀ
ਤੇ ਇਹ ਮਹਾਰਾਜ ਦੇ ਕਰਨ ਕਾਰਨ ਸਮਰੱਥ ਸੀ, ਉਹ ਸਭ ਕੁਝ ਕਰ ਸਕਦੇ ਸੀ। ਸੋ ਉੱਥੋਂ ਫਿਰ ਅੱਗੇ ਦਾ ਸਫ਼ਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਟਾਰਟ ਹੋ ਜਾਂਦਾ। ਸੋ ਇਹ ਜਿਹੜਾ ਪੰਦਰਵਾੜੇ ਦੀ ਜਿਹਦੀ ਆਪਾਂ ਗੱਲ ਕਰੀ, ਤੇ ਇਹ ਪੰਦਰਵਾੜਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵ, ਬੜਾ ਮਹੱਤਵਪੂਰਨ ਔਰ ਸਿੱਖ ਇਤਿਹਾਸ ਦਾ ਇੱਕ ਵਿਲੱਖਣ ਸਮਾਂ ਹੈ, ਔਰ ਪੂਰੇ ਵਰਲਡ ਦੇ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਇਹ ਜਿਹੜਾ ਇਤਿਹਾਸ ਹੈ। ਸੋ ਜਿਸ ਦੀ ਆਪਾਂ ਪਿਛਲੇ ਦਿਨਾਂ ਦੇ ਵਿੱਚ ਅੱਜ ਆਪਾਂ ਮਿਲ ਕੇ ਕੋਸ਼ਿਸ਼ ਕੀਤੀ ਹੈ ਜਿਹੜੇ ਮੁੱਖ ਮੁੱਖ ਅੰਸ਼ ਹੈ ਉਹਨਾਂ ਨੂੰ ਆਪਾਂ ਵਿਚਾਰ ਸਕੀਏ। ਸੋ ਇਤਿਹਾਸ ਤੇ ਬਹੁਤ ਲੰਬਾ, ਜੇ ਇਹਨੂੰ ਇਤਿਹਾਸ ਨੂੰ ਵਿਚਾਰਨਾ ਹੋਵੇ ਕਾਫੀ ਦਿਨ ਚਾਹੀਦੇ ਆ, ਪਰ ਆਪਣੇ ਪਾਸ ਸਮੇਂ ਦੀ ਉਨੀ ਕੁ ਜਿੰਨੀ ਕੁ ਸਮਾਂ ਆਪਾਂ ਨੂੰ ਇਜਾਜ਼ਤ ਦਿੰਦਾ, ਆਪਾਂ ਨੇ ਕੋਸ਼ਿਸ਼ ਕਰਕੇ ਜਿਹੜਾ ਅ, ਅਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਇਹ ਸਾਹਿਬਜ਼ਾਦਿਆਂ ਦੀ, ਵੱਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਉਹਨੂੰ ਵਿਚਾਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਤਿਹਾਸ ਤੇ ਬਹੁਤ ਲੰਬਾ ਹੈ, ਇਹਦੇ ਵਿੱਚ ਹੋ ਸਕਦਾ ਆਪਾਂ ਇਤਿਹਾਸ 'ਚ ਬੋਲਦੇ ਹਾਂ ਕਿਸੇ ਲੈਵਲ ਤੇ ਕੋਈ ਨਾ ਕੋਈ ਹੋ ਸਕਦਾ ਗਲਤੀ ਹੋਵੇ ਜਾਂ ਕਿਤੇ ਅ, ਜਿਹੜਾ ਅ, ਕਿਤੇ ਨਾ ਕਿਤੇ ਆਪਣੀ ਆਪਾਂ ਉਸ ਲੈਵਲ ਤੇ ਨਾ ਪਹੁੰਚ ਸਕੇ ਹੋਈਏ, ਕਿਉਂਕਿ ਐਡੇ ਵੱਡੇ ਲੰਬੇ ਇਤਿਹਾਸ ਨੂੰ, ਐਡੇ ਵੱਡੇ ਵਿਲੱਖਣ ਇਤਿਹਾਸ ਨੂੰ ਵਿਚਾਰਨਾ, ਉਹਨੂੰ ਸੁਣਾਉਣਾ ਜਾਂ ਸੁਣਨਾ, ਇਹ ਇੱਕ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਸੋ ਇਹ ਪਿਛਲੇ ਦਿਨੀ ਜਾਂ ਅੱਜ ਬੋਲਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪਾਂ ਸੰਗਤਾਂ ਨੂੰ, ਸੰਗਤਾਂ ਦੀ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹ ਬਖਸ਼ਣਯੋਗ ਹੈ ਸੰਗਤ, ਗੁਰੂ ਪਾਤਸ਼ਾਹ ਬਖਸ਼ਣਯੋਗ ਹਨ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ ਸਾਨੂੰ ਇਸੇ ਤਰ੍ਹਾਂ ਗੁਰਸਿੱਖੀ ਦੇ ਨਾਲ ਸੰਬੰਧਿਤ ਜਿਹੜੀਆਂ ਗੱਲਾਂ ਬਾਤਾਂ ਕਰਨ ਦੇ, ਇਹ ਜਿਹੜੇ ਇਤਿਹਾਸ ਵਿਚਾਰਨ ਦੀ ਪਾਤਸ਼ਾਹ ਅ, ਸਾਨੂੰ ਸੁਮੱਤ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਆਓ ਹੁਣ ਆਪਾਂ ਸਾਰੇ ਰਲ ਮਿਲ ਕੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰੀਏ, ਗੁਰੂ ਪਾਤਸ਼ਾਹ ਕਿਰਪਾ ਕਰੀ ਵੀ ਐਸਾ ਜਿਹੜਾ ਦ੍ਰਿੜ ਨਿਸ਼ਚਾ ਜੋ ਸਾਹਿਬਜ਼ਾਦਿਆਂ ਦੇ ਵਿੱਚ, ਉਹਨਾਂ ਦੀ ਤੇ ਅਸੀਂ ਰੀਸ ਨਹੀਂ ਕਰ ਸਕਦੇ, ਪਰ ਸਾਡੇ ਅੰਦਰ ਵੀ ਉਹ ਐਸੀ ਸੋਚ, ਐਸੀ ਦ੍ਰਿੜ ਨਿਸ਼ਚਾ ਔਰ ਗੁਰਸਿੱਖੀ ਦੇ ਵਾਲਾ ਸਾਨੂੰ ਜੀਵਨ ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।